ਦੋਸਤੀ ਦਾ ਬੂਟਾ ਲਾ, ਮਿਲਾਪ ਦਾ ਬੂਟਾ ਲਾ। ਜੇ ਤੂੰ ਦਿਲ ਦੀ ਇਕਾਗਰਤਾ ਚਾਹੁੰਦਾ, ਜੇ ਤੂੰ ਖੁਦਾ ਦਾ ਦਰਸ ਚਾਹੁੰਦਾ, ਤਾਂ ਦੋਸਤੀ ਦਾ ਬੂਟਾ ਲਾ, ਮਿਲਾਪ ਦਾ ਬੂਟਾ ਲਾ। ਨਿਹਾਲੇ ਦੁਸ਼ਮਣੀ ਬਰਕੁਨ ਕੇ ਰੰਜੋ ਬੇਸ਼ੁਮਾਰ ਆਰਦ। ਕਿਧਰੇ ਭੁਲੇਖੇ ਨਾਲ ਜੇ ਤੂੰ ਦੁਸ਼ਮਣੀ ਦਾ ਬੂਟਾ ਲਾ ਵੀ ਬੈਠਾ, ਇਹਨੂੰ ਅੱਜ ਹੀ ਜੜੋਂ ਪੁੱਟ ਦੇ, ਸਿਵਾਏ ਦੁੱਖਾਂ ਦੇ ਕੰਡਿਆਂ ਦੇ ਇਸ ਨੂੰ ਹੋਰ ਕੁਝ ਵੀ ਨਹੀਂ ਲੱਗਦਾ। ਸਿਵਾਏ ਦੁੱਖਾਂ ਦੇ ਸੂਲ ਦੇ ਇਸ ਤੋਂ ਕੁਝ ਹੋਰ ਪ੍ਰਾਪਤ ਨਹੀਂ ਆਉਂਦਾ। ਸਾਰੀ ਦੁਨੀਆ ਵਿੱਚ ਇਹ ਦੁਸ਼ਮਣੀ ਕਿਧਰੇ ਇੱਕ ਮੁਲਕ ਦੀ ਦੂਜੇ ਮੁਲਕ ਨਾਲ, ਕਿਧਰੇ ਇੱਕ ਕੌਮ ਦੀ ਦੂਜੇ ਕੌਮ ਨਾਲ, ਕਿਧਰੇ ਵਿਅਕਤੀ ਦੀ ਦੂਜੇ ਵਿਅਕਤੀ ਨਾਲ, ਮਨੁੱਖ ਇਸ ਤਰ੍ਹਾਂ ਭੇਦਭਾਵ ਦੇ ਵਿੱਚ ਜੀਵਦਾ ਹੈ ਤੇ ਬੜਾ ਕੀਮਤੀ ਜੀਵਨ ਅਕਾਰਤ ਅਜਾਈਂ ਗਵਾ ਦਿੰਦਾ ਹੈ। ਸੂਫੀ ਤੇ ਐਸਾ ਵੀ ਕਹਿੰਦੇ ਨੇ, ਆਪਣਿਆਂ ਦੇ ਚ ਜੀਵਣਾ ਸਵਰਗ ਦੇ ਚ ਜੀਵਣਾ ਹੈ, ਬੇਗਾਨਿਆਂ ਤੇ ਓਪਰਿਆਂ ਦੇ ਚ ਜੀਵਣਾ ਨਰਕ ਦੇ ਚ ਜੀਵਣਾ ਹੈ, ਹੋਰ ਕੋਈ ਨਰਕ ਨਹੀਂ ਹੈ। ਤੋ ਦੁਨੀਆ ਦੇ ਤੇ ਬੜੇ ਬੇਗਾਨੇ ਨੇ, ਇਹ ਕਿਵੇਂ ਇਹਨਾਂ ਨੂੰ ਆਪਣਾ ਬਣਾਈਏ? ਗੁਰਬਾਣੀ ਢੰਗ ਦੱਸਦੀ ਏ, ਇੱਕ ਨੂੰ ਆਪਣਾ ਬਣਾ ਲਓ, ਸਾਰੇ ਹੀ ਆਪਣੇ ਨੇ। ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾਤ। ਅਗਰ ਇੱਕ ਦੇ ਨਾਲ ਸੱਜਣਤਾ ਹੋ ਗਈ ਹੈ ਤਾਂ ਫਿਰ ਸਾਰੇ ਹੀ ਸੱਜਣ ਨੇ। ਸੂਰਜ ਨੂੰ ਆਪਣਾ ਸਮਝ ਲਿਆ ਤਾਂ ਕਿਰਨਾਂ ਸਾਰੀਆਂ ਹੀ ਆਪਣੀਆਂ ਨੇ। ਸਾਗਰ ਨੂੰ ਆਪਣਾ ਸਮਝ ਲਿਆ ਤਾਂ ਲਹਿਰਾਂ ਸਾਰੀਆਂ ਹੀ ਆਪਣੀਆਂ ਨੇ। ਨਿਰੰਕਾਰ ਨੂੰ ਆਪਣਾ ਸਮਝ ਲਿਆ ਤਾਂ ਫਿਰ ਸਾਰੇ ਦਾ ਸਾਰਾ ਸੰਸਾਰ ਆਪਣਾ ਹੀ ਹੈ। ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾਤ। ਪੰਜਵਾਂ ਲੱਛਣ ਮੇਰੇ ਪਾਤਸ਼ਾਹ ਦੱਸਦੇ ਨੇ, ਉਪਦੇਸ਼ੰ ਸੰਮਿੱਤਰ ਸਤਰੇ ਭਗਵੰਤ ਭਗਤ ਭਾਵਨੇ। ਭਾਵਨਾ ਨਾਲ ਭਗਵਾਨ ਦੀ ਭਗਤੀ ਕਰਦਾ ਹੈ ਔਰ ਮਿੱਤਰ ਸਤਰ ਜਾਂ ਕੇ ਏਕ ਸਮਾਨੇ, ਇਹ ਉਸ ਦਾ ਪੰਜਵਾਂ ਲੱਛਣ ਹੁੰਦਾ ਹੈ। ਪ੍ਰੇਮ ਤੇ ਭਰੋਸੇ ਦੇ ਮਿਸ਼ਰਣ ਤੋਂ ਜੋ ਮਨ ਦੀ ਅਵਸਥਾ ਬਣਦੀ ਏ, ਉਹਨੂੰ ਕਹਿੰਦੇ ਨੇ ਭਾਵਨਾ। ਇਹ ਭਾਵਨਾ ਜਿਸ ਦਿਨ ਪ੍ਰਮਾਤਮਾ ਦੇ ਪ੍ਰਤੀ ਪ੍ਰਗਟ ਹੋ ਜਾਏ, ਉਹਨੂੰ ਕਹਿੰਦੇ ਨੇ ਭਗਤ। ਭਗਤ ਦਾ ਮਤਲਬ ਹੈ ਜਿੱਥੇ ਭਾਵਨਾ ਅੰਕਿਤ ਹੋ ਗਈ ਹੈ, ਜਿੱਥੇ ਭਾਵਨਾ ਟਿਕ ਗਈ ਹੈ। ਫਿਰ ਗੁਰਬਾਣੀ ਕਹਿੰਦੀ ਹੈ, ਭਗਤ ਤੋਂ ਵੱਡਾ ਕੋਈ ਵੀ ਨਹੀਂ ਹੈ। ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਇ। ਕੋਈ ਸਿਰਮੌਰ ਰਾਜਾ, ਸ਼ਕਤੀਸ਼ਾਲੀ, ਧਨਵਾਨ, ਗੁਣਵਾਨ, ਵਿਦਵਾਨ ਤੇ ਸੂਰਬੀਰ ਭਗਤ ਦਾ ਮੁਕਾਬਲਾ ਨਹੀਂ ਕਰ ਸਕਦਾ। ਭਗਤ ਸਭ ਤੋਂ ਉੱਚਾ ਹੈ, ਭਗਤ ਸਭ ਤੋਂ ਸਿਰਮੌਰ ਹੈ। ਜੋ ਭਗਤ ਕੋਲ ਹੈ ਉਹ ਇੱਕ ਵਿਦਵਾਨ ਕੋਲ ਨਹੀਂ, ਜੋ ਭਗਤ ਕੋਲ ਹੈ ਉਹ ਇੱਕ ਚੋਟੀ ਦੇ ਧਨਵਾਨ ਦੇ ਕੋਲ ਵੀ ਨਹੀਂ, ਜੋ ਭਗਤ ਦੇ ਕੋਲ ਹੈ ਉਹ ਰਾਜੇ ਕੋਲ ਵੀ ਨਹੀਂ। ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਏ। ਤੋ ਪੰਜਵਾਂ ਲੱਛਣ ਹੈ ਭਾਵਨਾ ਨਾਲ ਭਗਤੀ ਕਰਦਾ ਹੈ ਔਰ ਮਿੱਤਰ ਤੇ ਸ਼ਤਰੂ ਦੋਹਾਂ ਨੂੰ ਇੱਕੋ ਜਿਹਿਆਂ ਦਾ ਉਪਦੇਸ਼ ਦਿੰਦਾ ਹੈ। ਇਹ ਉਹਦਾ ਪੰਜਵਾਂ ਲੱਛਣ। ਛੇਵਾਂ ਲੱਛਣ ਮੇਰੇ ਪਾਤਸ਼ਾਹ ਜੀ ਬਿਆਨ ਕਰਦੇ ਨੇ, ਪਰ ਨਿੰਦਾ ਨ ਸਰੋਤ ਸਰਵਣੰ ਆਪ ਤਿਆਗ ਸਗਲ ਰੇਣ ਕੇ। ਨਿੰਦਾ ਬਾਰੇ ਮਨੁੱਖ ਨੂੰ ਕੋਈ ਸਹੀ ਜਾਣਕਾਰੀ ਨਹੀਂ ਹੈ। ਮੈਂ ਥੋੜਾ ਜਿਹਾ ਇਸ ਦੇ ਸਮਾਂ ਲਵਾਂ। ਗੱਲ ਨੂੰ ਘਟਾ ਕੇ ਬਿਆਨ ਕਰਨਾ ਇਹਨੂੰ ਨਿੰਦਾ ਕਹਿੰਦੇ ਨੇ, ਤੇ ਗੱਲ ਨੂੰ ਵਧਾ ਕੇ ਬਿਆਨ ਕਰਨਾ ਇਹਨੂੰ ਖੁਸ਼ਾਮਦ ਕਹਿੰਦੇ ਨੇ। ਜੈਸੇ ਫੁੱਲ ਨੂੰ ਮੈਂ ਕੰਡਾ ਆਖਾਂ ਤਾਂ ਇਹ ਨਿੰਦਾ ਹੈ, ਤੇ ਜੇ ਮੈਂ ਕੰਡੇ ਨੂੰ ਫੁੱਲ ਆਖਾਂ ਇਹ ਖੁਸ਼ਾਮਦ ਹੈ। ਪਰ ਜੇ ਮੈਂ ਫੁੱਲ ਨੂੰ ਫੁੱਲ ਕਹਿ ਦਿਆਂ, ਕੰਡੇ ਨੂੰ ਕੰਡਾ ਕਹਿ ਦਿਆਂ, ਚੰਗੇ ਨੂੰ ਚੰਗਾ ਕਹਿ ਦਿਆਂ, ਮਾੜੇ ਨੂੰ ਮਾੜਾ ਕਹਿ ਦਿਆਂ, ਨਾ ਇਹ ਨਿੰਦਾ ਹੈ, ਨਾ ਇਹ ਖੁਸ਼ਾਮਦ ਹੈ, ਇਹ ਸਚਾਈ ਹੈ, ਸੱਚ ਹੈ।
ਹੂੰ
ਮਨੁੱਖ ਕਰੀਬਨ ਕਰੀਬਨ ਦੁਨੀਆ ਦੇ ਵਿੱਚ ਅਧੂਰਾ ਸੱਚ ਬੋਲਦਾ ਹੈ। ਕਈ ਦਫਾ ਹਿੰਮਤ ਕਰਕੇ ਈਰਖਾ ਤੋਂ ਰਹਿਤ ਹੋ ਕੇ ਫੁੱਲ ਨੂੰ ਫੁੱਲ ਤੇ ਕਹਿ ਦਿੰਦਾ ਹੈ। ਕੰਡੇ ਨੂੰ ਕੰਡਾ ਕਹਿਣਾ ਔਖਾ ਹੈ, ਕਿਉਂਕਿ ਕੰਡੇ ਨੂੰ ਕੰਡਾ ਆਖੇ ਤੇ ਕੰਡਾ ਚੁਭੇਗਾ। ਬਦਮਾਸ਼ ਨੂੰ ਬਦਮਾਸ਼ ਕਹਿਣਾ, ਜ਼ਾਲਮ ਨੂੰ ਜ਼ਾਲਮ ਕਹਿਣਾ ਹਰ ਮਨੁੱਖ ਦੀ ਜ਼ਰੂਰਤ ਨਹੀਂ ਹੁੰਦੀ।
ਹੂੰ ਬਿਲਕੁਲ।
ਇਹ ਵੀ ਮੈਂ ਅਰਜ਼ ਕਰਦੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਲਾਨੀਆ ਕਹਿ ਦਿੱਤਾ, ਐ ਔਰੰਗਜ਼ੇਬ, ਤੇਰੇ ਅੰਦਰ ਸ਼ੈਤਾਨੀਅਤ ਵਸਦੀ ਹੈ, ਇਨਸਾਨੀਅਤ ਨਹੀਂ ਹੈ। ਤੁਰਾ ਮਨ ਦਾਨਮ ਕੇ ਯਜ਼ਦਾਂ ਸ਼ਨਾਸ ਬਰਾਮਦ ਜ਼ ਤੋ ਕਾਰ ਹਾਦਿਲ ਖਰਾਸ਼। ਇਹ ਜ਼ਫਰਨਾਮਾ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਜੋ ਔਰੰਗਜ਼ੇਬ ਨੂੰ ਲਿਖਿਆ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਗੱਲ ਨੂੰ ਘਟਾ ਕੇ ਬਿਆਨ ਕਰਨਾ ਨਿੰਦਾ ਹੈ, ਗੱਲ ਨੂੰ ਵਧਾ ਕੇ ਬਿਆਨ ਕਰਨਾ ਖੁਸ਼ਾਮਦ ਹੈ। ਮਨੁੱਖ ਨਿੰਦਾ ਵੀ ਸੁਣਨਾ ਚਾਹੁੰਦਾ ਹੈ, ਬਸ਼ਰਤੇ ਦੂਜੇ ਦੀ ਹੋਵੇ। ਮਨੁੱਖ ਉਪਨਾ ਉਪਮਾ ਵੀ ਸੁਣਨਾ ਚਾਹੁੰਦਾ ਹੈ, ਬਸ਼ਰਤੇ ਆਪਣੀ ਹੋਵੇ।
ਹੂੰ
ਦੂਜੇ ਦੀ ਨਿੰਦਾ ਸੁਣ ਕੇ ਖੁਸ਼ ਹੁੰਦਾ ਹੈ, ਆਪਣੀ ਉਪਮਾ ਸੁਣ ਕੇ ਖੁਸ਼ ਹੁੰਦਾ ਹੈ। ਮਨੁੱਖ ਦੂਜੇ ਦੀ ਨਿੰਦਾ ਕਰਕੇ ਖੁਸ਼ ਹੁੰਦਾ ਹੈ, ਆਪਣੀ ਉਪਮਾ ਕਰਕੇ ਖੁਸ਼ ਹੁੰਦਾ ਹੈ। ਇਹ ਤੇ ਇੱਕ ਸੰਸਾਰੀ ਮਨੁੱਖ ਦੀ ਪਹਿਚਾਣ ਹੈ। ਹੁਣ ਇਸ ਤੋਂ ਉਲਟ ਮੈਂ ਬਿਆਨ ਕਰਾਂ, ਜੋ ਆਪਣੀ ਨਿੰਦਾ ਸੁਣ ਕੇ ਖੁਸ਼ ਹੋਵੇ ਤੇ ਦੂਜੇ ਦੀ ਉਪਮਾ ਸੁਣ ਕੇ ਖੁਸ਼ ਹੋਵੇ, ਉਹਨੂੰ ਭਗਤ ਕਹਿੰਦੇ ਨੇ, ਉਹਨੂੰ ਸੰਤ ਕਹਿੰਦੇ ਨੇ। ਭਗਤ ਕਬੀਰ ਕਹਿ ਰਹੇ ਨੇ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਰੱਜ ਕੇ ਕਰੋ ਨਿੰਦਾ ਮੇਰੀ। ਹੁਣ ਕਬੀਰ ਦੀ ਤੇ ਈਰਖਾਲੂ ਨਿੰਦਾ ਹੀ ਕਰ ਸਕਦਾ, ਭਗਤ ਸੀ, ਸਾਰੇ ਗੁਣ ਉਹ ਸਨ, ਲੇਕਿਨ ਈਰਖਾਲੂ ਮਨੁੱਖ, ਦੁਸ਼ਮਣ ਮਨੁੱਖ ਗੱਲ ਘਟਾ ਕੇ ਬਿਆਨ ਕਰੇਗਾ, ਨਿੰਦਾ ਕਰੇਗਾ। ਔਰ ਇਹ ਵੀ ਅਰਜ਼ ਕਰਦੇ ਹਾਂ, ਅਨੇਕਾਂ ਪਾਪਾਂ ਦੇ ਚੋਂ ਮੇਰੇ ਪਾਤਸ਼ਾਹ ਭਿਅੰਕਰ ਬੱਜਰ ਪਾਪ ਮੰਨਦੇ ਨੇ ਨਿੰਦਾ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਕੰਡੇ ਨੂੰ ਕੰਡਾ ਕਹਿਣਾ ਨਿੰਦਾ ਨਹੀਂ ਹੈ, ਫੁੱਲ ਨੂੰ ਕੰਡਾ ਕਹਿਣਾ ਨਿੰਦਾ ਹੈ, ਇਹਨੂੰ ਨਿੰਦਾ ਕਹਿੰਦੇ ਨੇ। ਔਰ ਕੰਡੇ ਨੂੰ ਫੁੱਲ ਕਹਿ ਦੇਣਾ ਖੁਸ਼ਾਮਦ ਹੈ। ਸਾਰੀ ਦੁਨੀਆ ਦੇ ਜਾਂ ਤੇ ਖੁਸ਼ਾਮਦ ਚੱਲਦੀ ਹੈ ਜਾਂ ਨਿੰਦਾ ਚੱਲਦੀ, ਜਾਂ ਕਿਧਰੇ ਕਿਧਰੇ ਥੋੜਾ ਅੱਧਾ ਸੱਚ ਚੱਲਦਾ ਹੈ। ਕੋਈ ਹਿੰਮਤ ਕਰਕੇ ਫੁੱਲ ਨੂੰ ਫੁੱਲ ਕਹਿ ਦਿੰਦਾ ਹੈ, ਕੰਡੇ ਨੂੰ ਕੰਡਾ ਨਹੀਂ ਕਹਿੰਦਾ। ਜਦ ਕੰਡੇ ਨੂੰ ਕੰਡਾ ਆਖਣਾ ਹੀ ਨਹੀਂ, ਤਾਂ ਕੰਡਿਆਂ ਦੀ ਹੋਂਦ ਸੰਸਾਰ ਦੇ ਵਿੱਚ ਵੱਧਦੀ ਜਾਏਗੀ, ਵੱਧਦੀ ਗਈ ਹੈ। ਜ਼ਾਲਮਾਂ ਦੀ ਹੋਂਦ, ਦੁਸ਼ਟਾਂ ਦੀ ਹੋਂਦ, ਦੁਰਾਚਾਰੀਆਂ ਦੀ ਹੋਂਦ ਵੱਧਦੀ ਜਾ ਰਹੀ ਹੈ। ਬਲਕਿ ਇੰਜ ਕਹੋ, ਦੁਨੀਆ ਦੇ ਹਰ ਸ਼ੋਬੇ ਵਿੱਚ ਮੁਖੀ ਇਹੀ ਆਉਂਦੇ ਜਾ ਰਹੇ, ਇਹੀ ਆਉਂਦੇ ਜਾ ਰਹੇ। ਕਿਉਂ? ਜਦ ਕੰਡੇ ਨੂੰ ਕੰਡਾ ਕਹਿਣਾ ਹੀ ਨਹੀਂ। ਹਰ ਇੱਕ ਦੀ ਇਹ ਹਿੰਮਤ ਨਹੀਂ ਆਉਂਦੀ ਦੁਸ਼ਟ ਨੂੰ ਦੁਸ਼ਟ ਕਹਿਣਾ। ਸੱਜਣ ਨੂੰ ਸੱਜਣ ਕਹਿ ਦੇਗਾ, ਦੁਸ਼ਟ ਨੂੰ ਦੁਸ਼ਟ ਕਹਿਣਾ ਹਰ ਇੱਕ ਦੀ ਹਿੰਮਤ ਨਹੀਂ। ਹਾਂ, ਇਹ ਕਈ ਦਫਾ ਸੱਜਣ ਨੂੰ ਦੁਸ਼ਟ ਕਹਿ ਸਕਦਾ ਹੈ, ਕਿਉਂਕਿ ਸੱਜਣ ਨੂੰ ਦੁਸ਼ਟ ਆਖੀਏ ਤਾਂ ਸੱਜਣ ਤੋਂ ਕੋਈ ਚੋਟ ਨਹੀਂ ਲੱਗਣ ਲੱਗੀ। ਜੇ ਕਬੀਰ ਦੀ ਨਿੰਦਾ ਕਰੀਏ ਤੇ ਕਬੀਰ ਨੇ ਕੀ ਕਰਨਾ? ਕੋਈ ਅਗਲੇ ਨੂੰ ਮਾਰਨ ਲੱਗ ਪੈਣਾ, ਕੋਈ ਗਾਲਾਂ ਕੱਢਣੀਆਂ ਨੇ ਉਸਨੇ, ਕੋਈ ਬਦਲੇ ਦੀ ਭਾਵਨਾ। ਤੋ ਅਕਸਰ ਗੁਸਤਾਖੀ ਮਾਫ, ਨਿੰਦਾ ਕਿਸੇ ਸ਼ਰੀਫ ਮਨੁੱਖ ਦੀ ਰੱਜ ਕੇ ਹੋ ਸਕਦੀ ਹੈ।
ਕਿਉਂਕਿ ਉਸਨੇ ਬਦਲਾ ਨਹੀਂ ਲੈਣਾ, ਉਹਨੇ ਕੁਝ ਕਹਿਣਾ ਨਹੀਂ। ਔਰ ਅਕਸਰ ਫਿਰ ਸ਼ਰੀਫਾਂ ਦੀ ਨਿੰਦਾ ਹੁੰਦੀ ਹੈ, ਰੱਜ ਕੇ ਹੁੰਦੀ ਹੈ। ਐਸਾ ਕੋਈ ਇਲਜ਼ਾਮ ਨਹੀਂ ਜੋ ਉਸ ਸਮੇਂ ਦੇ ਕਬੀਰ ਦੇ ਉੱਤੇ ਬਨਾਰਸ ਦੇ ਵਾਸੀਆਂ ਨੇ ਨਹੀਂ ਲਾਇਆ। ਕੋਝੇ ਤੋਂ ਕੋਝਾ। ਆਪਦੀ ਗਿਆਤ ਲਈ ਅਰਜ਼ ਕਰਾਂ, ਕਬੀਰ ਤੇ ਚੋਰੀ ਦਾ ਇਲਜ਼ਾਮ ਲੱਗਿਆ, ਕਬੀਰ ਤੇ ਯਾਰੀ ਦਾ ਇਲਜ਼ਾਮ ਲੱਗਿਆ। ਨਿਰਾ ਚੋਰੀ ਤੇ ਯਾਰੀ ਦਾ ਇਲਜ਼ਾਮ ਨਹੀਂ ਲੱਗਿਆ, ਪਕੜੇ ਵੀ ਗਏ। ਸਿਕੰਦਰ ਲੋਧੀ ਨੇ ਜੇਲ੍ਹ ਦੇ ਚ ਵੀ ਪਾਇਆ। ਥੋੜੀ ਗੱਲ ਨਹੀਂ ਹੈ। ਚੋਰੀ ਕੀਤੀ ਨਹੀਂ, ਚੋਰੀ ਦੇ ਇਲਜ਼ਾਮ ਦੇ ਚ ਜੇਲ੍ਹ। ਦੁਰਾਚਾਰ ਕੀਤਾ ਨਹੀਂ, ਦੁਰਾਚਾਰੀ ਦੇ ਇਲਜ਼ਾਮ ਦੇ ਚ ਜੇਲ੍ਹ। ਈਰਖਾਲੂ ਸਨ, ਈਰਖਾ ਕਰਦੇ ਸਨ। ਕਿਸ ਗੱਲ ਦੀ ਈਰਖਾ? ਹਮ ਨਿਰਧਨ ਜੋ ਇਹੋ ਧਨ ਪਾਇਓ, ਮਰਤੇ ਫੂਟ ਗੁਮਾਨੇ। ਕਬੀਰ ਕਹਿੰਦੇ ਨੇ, ਮੈਂ ਨਿਰਧਨ ਨੂੰ ਇਹ ਜਿਹੜਾ ਪਰਮ ਰਸ ਮਿਲ ਗਿਆ, ਪ੍ਰਮਾਤਮਾ ਮਿਲ ਗਿਆ, ਇਹ ਹੰਕਾਰੀ ਫੁੱਟ ਫੁੱਟ ਕੇ ਮਰਦੇ ਨੇ, ਇਹਨਾਂ ਨੂੰ ਮੈਂ ਬਰਦਾਸ਼ਤ ਨਹੀਂ ਆਉਂਦਾ। ਤੋ ਇਹ ਨਿੰਦਾ ਕਰੀ ਜਾਂਦੇ, ਨਿੰਦਾ ਕਰੀ ਜਾਂਦੇ ਨੇ। ਸਾਰਾ ਬਨਾਰਸ ਕਿਸੇ ਹੱਦ ਤੱਕ ਈਰਖਾ ਨਾਲ ਭਰ ਗਿਆ। ਕੁਛ ਕਾਰਨਾਂ ਕਰਕੇ। ਇੱਕ ਤੇ ਜੁਲਾਹੇ ਸਨ ਤੇ ਜੁਲਾਹੇ ਨੂੰ ਸ਼ੂਦਰ ਕਹਿੰਦੇ ਸਨ। ਉੱਚੀ ਉੱਚੀ ਕੁਲ ਵਾਲੇ, ਪੜ੍ਹੇ ਲਿਖੇ, ਆਲਮ ਫਾਜ਼ਲ ਲੋਕ ਖਾਲੀ, ਪਰ ਕਬੀਰ ਦਾ ਹਿਰਦਾ ਰੱਬੀ ਰਸ ਨਾਲ ਭਰਿਆ ਹੋਇਆ। ਤੋ ਸਾਰਿਆਂ ਨੇ ਯਕ ਜ਼ਬਾਨ ਇਹ ਵੀ ਕਹਿ ਦਿੱਤਾ ਹੈ, ਪਾਗਲ ਹੈ, ਪਾਗਲ ਹੈ। ਭਗਤ ਕਬੀਰ ਆਪ ਕਹਿੰਦੇ ਨੇ, ਲੋਗ ਕਹੇ ਕਬੀਰ ਬੌਰਾਨਾ। ਸਾਰਾ ਬਨਾਰਸ ਕਹਿੰਦਾ ਕਬੀਰ ਪਾਗਲ ਹੈ। ਹੁਣ ਬਨਾਰਸ ਵਾਸੀਆਂ ਨੂੰ ਕੌਣ ਦੱਸੇ, ਇੱਕੋ ਹੀ ਤੇ ਬੰਦਾ ਜਿਹੜਾ ਸਿਆਣਾ ਹੈ, ਬਾਕੀ ਤੇ ਸਭ ਪਾਗਲਾਂ ਦੀ ਭੀੜ ਹੈ, ਸਭ ਪਾਗਲਾਂ ਦੀ ਭੀੜ ਹੈ। ਵਕਤ ਦੇ ਅਵਤਾਰੀ ਪੁਰਸ਼ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਬੇਦੀਆਂ ਨੇ ਤੇ ਬਾਕੀ ਲੋਕਾਂ ਨੇ ਕੀ ਆਖਿਆ? ਕੋਈ ਕਹੇ ਭੂਤਨਾ, ਕੋ ਕਹੇ ਬੇਤਾਲਾ। ਜੋ ਸਾਰਿਆਂ ਦੇ ਭੂਤਨੇ ਉਤਾਰਨ ਆਇਆ, ਲੋਕੀ ਉਹਨੂੰ ਭੂਤਨਾ ਕਹਿੰਦੇ ਨੇ। ਜੋ ਸਾਰਿਆਂ ਦੀ ਜ਼ਿੰਦਗੀ ਨੂੰ ਤਾਲ ਦੇਣ ਵਾਸਤੇ ਆਇਆ, ਲੋਕੀ ਉਸ ਨੂੰ ਬੇਤਾਲਾ ਕਹਿੰਦੇ ਨੇ। ਐਸਾ ਅਕਸਰ ਹੁੰਦਾ ਹੈ। ਨਿੰਦਾ ਕਰਨ ਦਾ ਇੱਕ ਰਸ ਵੀ ਹੈ ਬੜਾ, ਕਿ ਦੂਜੇ ਨੂੰ ਛੁਟਿਆਣਾ, ਇਹਦੇ ਚ ਮਨੁੱਖ ਆਪਣੇ ਆਪ ਨੂੰ ਵੱਡਾ ਜ਼ਾਹਿਰ ਕਰਦਾ ਹੈ। ਦੂਜੇ ਦੀਆਂ ਕਮਜ਼ੋਰੀਆਂ ਬਿਆਨ ਕਰਨਾ, ਇਹਦੇ 'ਚ ਆਪਣੇ ਆਪ ਨੂੰ ਇਹ ਖੂਬੀਆਂ ਆਪਣੀਆਂ ਪ੍ਰਗਟ ਕਰਦਾ ਹੈ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਸ਼ੁੱਧ ਹਿਰਦੇ ਨਾਲ ਕਿਸੇ ਦੀ ਕਮਜ਼ੋਰੀ ਦਾ ਜ਼ਿਕਰ ਕਰਨਾ ਕੋਈ ਨਿੰਦਾ ਨਹੀਂ ਹੈ।
ਲੇਕਿਨ ਕਮਜ਼ੋਰੀ ਹੈ ਵੀ ਨਹੀਂ, ਗੁਣਵਾਨ ਹੈ, ਤੇ ਫਿਰ ਉਹਦੀ ਨਿੰਦਾ ਕਰਨੀ, ਭਾਵ ਗੁਣਾਂ ਦਾ ਜ਼ਿਕਰ ਨਾ ਕਰਨਾ ਤੇ ਗੁਣਾਂ ਨੂੰ ਔਗਣਾ ਕਰਕੇ ਬਿਆਨ ਕਰਨਾ, ਇਹਨੂੰ ਨਿੰਦਾ ਕਹਿੰਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਬੁਰੇ ਨੂੰ ਬੁਰਾ ਕਹਿਣਾ ਕੋਈ ਨਿੰਦਾ ਨਹੀਂ ਹੈ। ਅਗਰ ਬੁਰੇ ਨੂੰ ਬੁਰਾ ਆਖੋਗੇ ਨਹੀਂ, ਰੋਗੀ ਨੂੰ ਰੋਗੀ ਆਖੋਗੇ ਨਹੀਂ, ਤਾਂ ਇਲਾਜ ਕਿਵੇਂ ਕਰਾਏਗਾ, ਇਲਾਜ ਉਸਦਾ ਕਿਵੇਂ ਹੋਵੇਗਾ? ਲੋਕੀ ਅਕਸਰ ਸ਼ਰੀਫ ਦੀ ਨਿੰਦਾ ਕਰਦੇ ਨੇ। ਸੰਤ ਅਗਰ ਕੁਝ ਕਹੇਗਾ ਕਿਸੇ ਮੂਰਖ ਨੂੰ, ਮੂਰਖ ਆਖੇਗਾ ਤਾਂ ਮੂਰਖ ਨੂੰ ਹੀ ਮੂਰਖ ਆਖੇਗਾ, ਸਿਆਣੇ ਨੂੰ ਨਹੀਂ ਆਖੇਗਾ। ਰੇ ਬਵਰੇ ਤੋਏ ਘਰੀ ਨਾ ਰਾਖੇ ਕੋਏ। ਹੁਣ ਕਬੀਰ ਕਹਿੰਦੇ ਨੇ ਪਾਗਲ, ਬਵਰੇ ਪਾਗਲ ਨੂੰ ਕਹਿੰਦੇ ਨੇ। ਇਹ ਪਾਗਲ, ਜਿਨ੍ਹਾਂ ਦੇ ਪਿਆਰ ਦੀ ਖਾਤਰ ਤੂੰ ਆਪਣੀ ਜ਼ਿੰਦਗੀ ਨਿਛਾਵਰ ਕਰ ਰਿਹਾ ਹੈ, ਜਿਸ ਦਿਨ ਤੇਰੇ ਚ ਪ੍ਰਾਣ ਨਿਕਲ ਗਏ ਨਾ, ਇੱਕ ਘੜੀ ਵੀ ਇਹਨਾਂ ਨੇ ਘਰ ਚ ਨਹੀਂ ਰੱਖਣਾ। ਤੇ ਕਿਹੜੇ ਚੱਕਰਾਂ ਚ ਪਿਆ ਤੂੰ, ਕਿਉਂ ਜ਼ਿੰਦਗੀ ਗਵਾ ਰਿਹਾ? ਆਪਣੇ ਜੀਵਨ ਨੂੰ ਸਫਲ ਕਰ, ਸਫਲ ਕਰ। ਹੁਣ ਮੈਂ ਅਰਜ਼ ਕਰਾਂ, ਰੱਜ ਕੇ ਦੁਨੀਆ ਦੇ ਵਿੱਚ ਅਵਤਾਰਾਂ ਦੀ ਆਪਣੇ ਸਮੇਂ ਦੇ ਵਿੱਚ ਅਵਤਾਰ ਨਹੀਂ ਪੂਜੇ ਗਏ। ਰਾਬਿੰਦਰਨਾਥ ਟੈਗੋਰ ਕਹਿੰਦੇ ਨੇ, ਹਰ ਅਵਤਾਰੀ ਪੁਰਸ਼ ਆਪਣੇ ਸਮੇਂ ਤੋਂ ਘੱਟ ਤੋਂ ਘੱਟ ਸੌ ਸਾਲ ਪਹਿਲੇ ਪੈਦਾ ਹੁੰਦਾ ਹੈ। ਭਾਵ ਉਹ ਜਿਹੜੀ ਗੱਲ ਆਖਦਾ ਹੈ, ਅਜੇ ਉੱਥੇ ਤੱਕ ਮਨੁੱਖਤਾ ਪਹੁੰਚੀ ਨਹੀਂ ਹੁੰਦੀ, ਬਹੁਤ ਅੱਗੇ ਦੀ ਗੱਲ ਆਖਦਾ ਹੈ, ਤੋ ਸਮਝੀ ਨਹੀਂ ਜਾਂਦੀ, ਜਗਤ ਮੁਖਾਲਫ ਹੋ ਜਾਂਦਾ ਹੈ। ਤੇ ਜਦ ਲੋਕਾਂ ਨੂੰ ਕਿਧਰੇ ਸਮਝ ਆਉਂਦੀ ਹੈ, ਉਦੋਂ ਹੁੰਦਾ ਨਹੀਂ। ਰਾਬਿੰਦਰਨਾਥ ਟੈਗੋਰ ਇੰਜ ਕਹਿੰਦਾ ਹੈ, ਕੋਈ ਅਵਤਾਰੀ ਪੁਰਸ਼ ਆਪਣੇ ਸਮੇਂ ਦੇ ਵਿੱਚ ਪੂਰਨ ਤੌਰ ਤੇ ਸਤਿਕਾਰ ਨਹੀਂ ਪ੍ਰਾਪਤ ਕਰ ਸਕਿਆ। ਰਾਮ ਨੂੰ ਚੌਦਾਂ ਸਾਲ ਦਾ ਬਨਵਾਸ, ਕ੍ਰਿਸ਼ਨ ਦਾ ਜਨਮ ਹੀ ਜੇਲ੍ਹ ਦੇ ਚ ਹੈ, ਕੰਸ ਦੀ ਜੇਲ੍ਹ ਦੇ ਚ। ਮਾਂ ਬਾਪ ਉਸਦੇ ਨੇ ਦੇਵਕੀ ਤੇ ਬਾਸਦੇਵ, ਲੇਕਿਨ ਨਕਲੀ ਮਾਂ ਬਣ ਗਈ ਜਸੋਦਾ, ਨਕਲੀ ਪਿਓ ਬਣ ਗਿਆ ਨੰਦ ਬਾਬਾ। ਰਾਜ ਘਰਾਨੇ ਦਾ ਇਹ ਲੜਕਾ ਗਵਾਲਿਆਂ 'ਚ ਪਲਦਾ, ਗੁੱਜਰ ਪਾਲਦੇ ਨੇ। ਆਪਣੇ ਸਮੇਂ ਦੇ ਵਿੱਚ ਅਵਤਾਰੀ ਪੁਰਸ਼ ਪੂਰਨ ਤੌਰ ਤੇ ਕਬੂਲ ਨਹੀਂ ਹੋਏ। ਈਸਾ ਸੂਲੀ ਤੇ ਲਟਕਿਆ ਹੋਇਆ ਹੈ, ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠੇ ਹੋਏ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਚਾਂਦਨੀ ਚੌਂਕ ਦੇ ਸ਼ਹੀਦ ਕੀਤੇ ਜਾ ਰਹੇ। ਸੁਕਰਾਤ ਨੂੰ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ ਗਿਆ। ਇਹਨਾਂ ਸਾਰਿਆਂ ਦਾ ਕਸੂਰ ਕੀ? ਬਸ ਬੇਕਸੂਰ ਸਨ, ਇੰਜ ਕਹਿ ਲਓ, ਇੱਕ ਵੀ ਕਸੂਰ ਨਹੀਂ ਸੀ। ਕਸੂਰਵਾਰਾਂ ਦੀ ਮਹਿਫਿਲ ਦੇ ਵਿੱਚ, ਗੁਨਾਹਗਾਰਾਂ ਦੀ ਭੀੜ ਦੇ ਵਿੱਚ ਬਿਲਕੁਲ ਬੇਗੁਨਾਹ ਹੋ ਜਾਣਾ ਤਾਂ ਗੁਨਾਹਗਾਰ ਕਬੂਲ ਨਹੀਂ ਕਰਦੇ।
ਬਸ ਇੰਨੀ ਗੱਲ ਹੈ। ਉਹਨਾਂ ਨੂੰ ਈਰਖਾ ਹੋ ਜਾਂਦੀ ਔਰ ਫਿਰ ਉਹ ਭੰਡਣ ਲੱਗ ਪੈਂਦੇ ਨੇ, ਨਿੰਦਾ ਕਰਨ ਲੱਗ ਪੈਂਦੇ ਨੇ, ਇਸ ਤੋਂ ਅੱਗੇ ਵੀ ਵੱਧ ਜਾਂਦੇ ਨੇ। ਕਬੀਰ ਕਹਿੰਦੇ ਨੇ, ਕਰੋ ਨਿੰਦਾ, ਸਾਨੂੰ ਬੜੀ ਪ੍ਰਸੰਨਤਾ ਹੈ। ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਮੈਂ ਨਿੰਦਕਾਂ ਨੂੰ ਮਾਂ ਬਾਪ ਵਰਗਾ ਸਨਮਾਨ ਦਿੰਦਾ, ਮੈਨੂੰ ਸਾਵਧਾਨ ਰੱਖਦੇ ਨੇ। ਜਿਹੜੀ ਜਿਹੜੀ ਗੱਲ ਦੀ ਮੇਰੀ ਨਿੰਦਾ ਕਰਦੇ ਨੇ, ਮੈਂ ਆਪਣੇ ਆਪ ਨੂੰ ਸਾਵਧਾਨ ਕਰਦਾ ਮੈਥੋਂ ਨਾ ਹੋਵੇ, ਇਹ ਤੇ ਮੈਨੂੰ ਸੁਚੇਤ ਰੱਖਦੇ ਨੇ। ਹਿਰਦੇ ਸੁਧ ਜੋ ਨਿੰਦਾ ਹੋਏ, ਹਮਰੇ ਕਪੜੇ ਨਿੰਦਕ ਧੋਏ। ਇਹ ਤੇ ਸਾਡੇ ਮੈਲੇ ਕੱਪੜੇ ਧੋਂਦੇ ਨੇ, ਇਹ ਤੇ ਮਾਂ ਬਾਪ ਦੀ ਤਰ੍ਹਾਂ ਨੇ।